ਮੱਤੀ ਦੀ ਇੰਜੀਲ ਅਧਿਆਇ 4, 8 ਤੇ 9 ਆਇਤ ਵਿੱਚ ਲਿਖਿਆ ਹੈ, ਫਿਰ ਸ਼ੈਤਾਨ ਉਹਨੂੰ, ਜਾਣੀ ਕਿ ਯਿਸੂ ਮਸੀਹ ਨੂੰ, ਇੱਕ ਵੱਡੇ ਉੱਚੇ ਪਹਾੜ ਉੱਤੇ ਨਾਲ ਲੈ ਗਿਆ ਅਤੇ ਜਗਤ ਦੀਆਂ ਸਾਰੀਆਂ ਪਾਤਸ਼ਾਹੀਆਂ ਅਤੇ ਉਹਨਾਂ ਦਾ ਜਲੌ ਉਹਨੂੰ ਵਿਖਾਇਆ ਅਤੇ ਉਹਨੂੰ ਕਿਹਾ, ਜੇ ਤੂੰ ਨਿਉ ਕੇ ਮੈਨੂੰ ਮੱਥਾ ਟੇਕੇ ਤਾਂ ਇਹ ਸਭ ਕੁਝ ਮੈਂ ਤੈਨੂੰ ਦੇ ਦਿਆਂਗਾ। ਤਦੋਂ ਯਿਸ਼ੂ ਨੇ ਉਹਨੂੰ ਕਿਹਾ, ਹੇ ਸ਼ੈਤਾਨ, ਚਲਿਆ ਜਾ, ਕਿਉਂ ਜੋ ਲਿਖਿਆ ਹੈ ਭਾਈ ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਮੱਥਾ ਟੇਕ ਅਤੇ ਉਸੇ ਇਕੱਲੇ ਦੀ ਉਪਾਸਨਾ ਕਰ। ਤਦ ਸ਼ੈਤਾਨ ਉਹਨੂੰ ਛੱਡ ਗਿਆ ਅਤੇ ਵੇਖੋ, ਦੂਤ ਉਹਦੇ ਕੋਲ ਆਣ ਕੇ ਉਹਦੀ ਟਹਿਲ ਕਰਨ ਲੱਗੇ। ਸੋ ਖੁਦਾਵੰਦ ਦੇ ਲੋਕੋ, ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਜਦੋਂ ਪ੍ਰਭੂ ਯਿਸੂ ਮਸੀਹ ਨੇ ਆਪਣੀ ਸੇਵਕਾਈ ਦਾ ਵੀ ਆਰੰਭ ਕੀਤਾ ਤਾਂ ਸ਼ੈਤਾਨ ਨੇ ਤਿੰਨ ਵਾਰ ਉਸ ਨੂੰ ਅਜਮਾਇਆ, ਜਿਹਦੇ ਵਿੱਚੋਂ ਇੱਕ ਅਜਮਾਇਸ਼ ਇਹ ਸੀ ਕਿ ਸ਼ੈਤਾਨ ਨੇ ਪ੍ਰਭੂ ਯਿਸੂ ਮਸੀਹ ਨੂੰ ਸਾਰੀਆਂ ਪਾਤਸ਼ਾਹੀਆਂ, ਦੁਨੀਆ ਦੀ ਧਨ ਦੌਲਤ, ਚਕਾਚੌਂਧ ਤੇ ਲਾਲਚ ਦੇ ਕੇ ਝੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਭੂ ਯਿਸੂ ਮਸੀਹ ਉਹਦੀਆਂ ਗੱਲਾਂ ਵਿੱਚ ਨਹੀਂ ਆਇਆ ਔਰ ਪ੍ਰਭੂ ਯਿਸੂ ਮਸੀਹ ਨੇ ਸ਼ੈਤਾਨ ਨੂੰ ਡਾਂਟਿਆ ਕਿ ਮੇਰੇ ਕੋਲੋਂ ਦੂਰ ਹੋ ਜਾ। ਸੋ ਖੁਦਾਵੰਦ ਦੇ ਲੋਕੋ, ਜਦੋਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਝਿੜਕਿਆ ਤੇ ਉਹ ਛੱਡ ਕੇ ਚਲਾ ਗਿਆ ਤੇ ਸਵਰਗਦੂਤ ਆ ਕੇ ਉਸ ਦੀ ਟਹਿਲ ਕਰਨ ਲੱਗੇ, ਕਿਉਂਕਿ ਪ੍ਰਭੂ ਯਿਸੂ ਮਸੀਹ ਤਾਂ ਪਰਮੇਸ਼ਵਰ ਆ, ਤਾਂ ਪ੍ਰਭੂ ਆ, ਉਸ ਨੂੰ ਕੌਣ ਝੁਕਾ ਸਕਦਾ ਹੈ? ਸੋ ਅੱਜ ਖੁਦਾਵੰਦ ਦੇ ਲੋਕੋ, ਬਹੁਤ ਸਾਰੇ ਮਸੀਹ ਲੋਕਾਂ ਨੂੰ ਸ਼ੈਤਾਨ ਇਸੇ ਤਰ੍ਹਾਂ ਦੁਨੀਆ ਦਾ ਲਾਲਚ, ਧਨ ਦੌਲਤ ਜਾਂ ਹੋਰ ਕਈ ਸਾਰੀਆਂ ਚੀਜ਼ਾਂ ਦਾ, ਪੈਸੇ ਟਕੇ ਦਾ ਲਾਲਚ, ਕਈ ਹੋਰ ਘਰ ਘਰ ਜ਼ਮੀਨ ਜਾਇਦਾਦ ਦਾ ਲਾਲਚ ਦੇ ਕੇ, ਚਮਤਕਾਰਾਂ ਦਾ ਲਾਲਚ ਦੇ ਕੇ ਜਾਂ ਭੀੜ ਦਾ ਲਾਲਚ ਵਿਖਾ ਕੇ ਕਲੀਸਿਆਵਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਅਸੀਂ ਇੱਕ ਚੰਗੇ ਵਿਸ਼ਵਾਸੀ, ਵਚਨ ਉੱਤੇ ਚੱਲਣ ਵਾਲੇ ਮਜ਼ਬੂਤ ਚਟਾਨ ਵਾਂਗ ਬਣ ਜਾਈਏ ਤਾਂ ਕਿ ਸ਼ੈਤਾਨ ਸਾਨੂੰ ਭਰਮਾ ਨਾ ਸਕੇ। ਤੇ ਇਸ ਕਰਕੇ ਕਈ ਲੋਕ ਉਹਨਾਂ ਦੀ ਚਪੇਟ ਵਿੱਚ ਆ ਜਾਂਦੇ ਹਨ ਤੇ ਬਹੁਤ ਸਾਰੇ ਆਪਣੀਆਂ ਲੋਕਲ ਚਰਚਾਂ ਅਤੇ ਆਪਣੇ ਪਾਸਟਰ ਸਾਹਿਬਾਨਾਂ ਨੂੰ ਛੱਡ ਕੇ ਚਲੇ ਜਾਂਦੇ ਹਨ ਔਰ ਉਹ ਭੀੜ ਦਾ ਹਿੱਸਾ ਬਣ ਜਾਂਦੇ ਹਨ ਤੇ ਭੀੜ ਵਿੱਚ ਕੋਈ ਕਿਸੇ ਨੂੰ ਪੁੱਛਦਾ ਨਹੀਂ ਤੇ ਫਿਰ ਆਪ ਮੁਹਾਰੇ ਸ਼ੈਤਾਨ ਉਹਨਾਂ ਨੂੰ ਕਈ ਸਾਰੀਆਂ ਹੋਰ ਗੁਨਾਹਾਂ ਵਿੱਚ ਫਸਾ ਦਿੰਦਾ ਹੈ। ਤੋ ਇਸ ਕਰਕੇ ਅਸੀਂ ਬਚੀਏ, ਕਿਉਂਕਿ ਸਾਡੀ ਜਿਹੜੀ ਕਲੀਸਿਆ ਦੇ ਲੋਕ ਹਨ, ਉਹ ਵਿਚਾਰੇ ਭੋਲੇ ਭਾਲੇ, ਉਹ ਸਮਝ ਨਹੀਂ ਪਾਉਂਦੇ ਸ਼ੈਤਾਨ ਦੀਆਂ ਚਾਲਾਂ ਨੂੰ, ਕਿਉਂਕਿ ਅੱਗੋਂ ਭਰਮਾਉਣ ਵਾਲੇ ਕੋਈ ਹੋਰ ਨਹੀਂ ਬਲਕਿ ਮਸੀਹਤ ਦਾ ਚੋਲਾ ਪਾਏ ਹੋਏ, ਹੱਥ ਵਿੱਚ ਪਰਮੇਸ਼ਰ ਦਾ ਵਚਨ ਫੜੇ ਹੋਏ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਕਲੀਸਿਆਵਾਂ ਨੂੰ ਭਰਮਾਉਂਦੇ ਹਨ। ਖੁਦਾ ਦੇ ਪਵਿੱਤਰ ਵਚਨ ਦੇ ਵਿੱਚ ਇਹ ਵੀ ਲਿਖਿਆ, ਯਿਸੂ ਮਸੀਹ ਨੇ ਕਿਹਾ, ਅੰਤ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਝੂਠੇ ਉੱਠਣਗੇ, ਚਮਤਕਾਰ ਵੀ ਕਰਕੇ ਵਿਖਾਉਣਗੇ ਅਤੇ ਕਲੀਸਿਆਵਾਂ ਨੂੰ ਤੋੜਨਗੇ, ਵਿਸ਼ਵਾਸੀਆਂ ਨੂੰ ਭਰਮਾਉਣਗੇ। ਸੋ ਇਸ ਕਰਕੇ ਅਸੀਂ ਬਚੋ ਔਰ ਪਰਮੇਸ਼ਵਰ ਦੇ ਵਚਨ ਦੇ ਨਾਲ ਵਫਾਦਾਰ ਹੋ ਕੇ ਚੱਲੋ ਔਰ ਜਿੱਥੇ ਵੀ ਤੁਹਾਨੂੰ ਪਰਮੇਸ਼ਵਰ ਨੇ ਜੋੜਿਆ, ਆਪਣੀ ਚਰਚ, ਆਪਣੇ ਅਗੂਏ ਦੇ ਨਾਲ ਇਮਾਨਦਾਰੀ ਨਾਲ ਚੱਲੋ, ਕਿਉਂਕਿ ਜਿਹੜੀ ਬਰਕਤ, ਜਿਹੜੀ ਆਸ਼ੀਸ਼ ਤੁਹਾਨੂੰ ਮਿਲਣੀ ਆ, ਉਹ ਉੱਥੇ ਹੀ ਮਿਲ ਜਾਣੀ ਹੈ। ਇਸ ਲਈ ਭੀੜ ਦਾ ਹਿੱਸਾ ਨਾ ਬਣੋ, ਕਦੇ ਵੀ ਕਿਸੇ ਤਰ੍ਹਾਂ ਦੇ ਲਾਲਚ ਵਿੱਚ ਨਾ ਆਓ। ਪਰਮੇਸ਼ਵਰ ਤੁਹਾਨੂੰ ਸਾਰੀਆਂ ਬਰਕਤਾਂ ਉੱਥੇ ਹੀ ਦੇ ਦੇਵੇਗਾ। ਸੋ ਆਪਣਾ ਖਿਆਲ ਰੱਖੋ ਅਤੇ ਝੂਠੀ ਸਿੱਖਿਆ ਤੋਂ, ਲਾਲਚ ਵਾਲੀ ਸਿੱਖਿਆ ਤੋਂ, ਭਰਮਾਉਣ ਵਾਲੀ ਸਿੱਖਿਆ ਤੋਂ ਹਮੇਸ਼ਾ ਬਚੋ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਸ਼ੈਤਾਨ ਨੂੰ ਡਾਂਟਿਆ, ਝਿੜਕਿਆ ਅਤੇ ਆਖਿਆ, ਵਚਨ 'ਚ ਲਿਖਿਆ ਹੈ, ਆਪਣੇ ਪਰਮੇਸ਼ਵਰ ਨੂੰ ਹੀ ਮੱਥਾ ਟੇਕ, ਉਸੇ ਦੀ ਉਪਾਸਨਾ ਕਰ, ਮੈਂ ਤੇਰੇ ਅੱਗੇ ਕਿਉਂ ਝੁਕਾਂ? ਤੋ ਸ਼ੈਤਾਨ ਨੂੰ ਜਦੋਂ ਝਿੜਕਿਆ, ਸ਼ੈਤਾਨ ਉੱਥੋਂ ਭੱਜ ਗਿਆ ਤੇ ਸਵਰਗਦੂਤ ਆ ਕੇ ਟਹਿਲ ਕਰਨ ਲੱਗੇ। ਇਸੇ ਤਰ੍ਹਾਂ ਕਈ ਵਾਰੀ ਤੁਹਾਡੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਤੁਹਾਨੂੰ ਵੀ ਇਸ ਤਰ੍ਹਾਂ ਬਹੁਤ ਭਰਮਾਉਣ ਵਾਲੇ ਆ ਸਕਦੇ ਹਨ ਤੇ ਤੁਸੀਂ ਉਹਨਾਂ ਨੂੰ ਤੋੜ ਕੇ ਜਵਾਬ ਦਿਓ। ਤੇ ਜਦੋਂ ਤੁਸੀਂ ਉਹਨਾਂ ਨੂੰ ਤੋੜ ਕੇ ਜਵਾਬ ਦਿਓਗੇ, ਵਚਨ ਦੇ ਅਨੁਸਾਰ ਜਵਾਬ ਦਿਓਗੇ, ਤੇ ਫਿਰ ਉਹ ਤੁਹਾਡੇ ਕੋਲੋਂ ਚਲੇ ਜਾਣਗੇ ਤੇ ਫਿਰ ਪਰਮੇਸ਼ਵਰ ਆਪਣੀਆਂ ਆਸ਼ੀਸ਼ਾਂ ਨੂੰ, ਬਰਕਤਾਂ ਨੂੰ ਤੁਹਾਡੇ ਉੱਤੇ ਬਹਾਲ ਕਰ ਦੇਵੇਗਾ। ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਉਹਨੇ ਵਾਅਦਾ ਕੀਤਾ ਮੱਤੀ 28 ਦੇ ਵਿੱਚ ਕਿ ਯੁੱਗ ਦੇ ਅੰਤ ਤੱਕ ਮੈਂ ਹਰ ਵੇਲੇ ਤੁਹਾਡੇ ਨਾਲ ਹਾਂ। ਉਸਨੇ ਸਾਨੂੰ ਆਪਣਾ ਪਾਕ ਪਵਿੱਤਰ ਆਤਮਾ ਦਿੱਤਾ ਹੈ ਜੋ ਸਾਡੀ ਅਗਵਾਈ ਕਰਦਾ ਹੈ। ਇਸ ਲਈ ਪਵਿੱਤਰ ਆਤਮਾ ਦੀ ਅਗਵਾਈ ਵਿੱਚ ਚੱਲੋ ਤੇ ਸ਼ੈਤਾਨ ਤੋਂ ਬਚੇ ਰਹੋਗੇ। ਪਰਮੇਸ਼ਵਰ ਤੁਹਾਡੇ ਸਭ ਦੇ ਨਾਲ ਹੋਵੇ। ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ।